ਅੱਲਾਹ ਹੀ ਜਗ੍ਹਾ ਦੇ ਵਿੱਚ ਜਿਹੜਾ ਟੈਂਟ ਸੀ ਤਿਆਰ ਰਿਹਾ ਸੀ ਤਾਂ ਸਾਡੀਆਂ ਪਾਣੀਆਂ ਦਾ ਬਾਪਾ ਜਿਹੜੇ ਬਜ਼ੁਰਗ ਹੈ ਉਹ ਬੈਠੇ ਸੀਗੇ ਤਾਂ ਰਾਤ ਸਕੇ ਬਣੀ ਕਮੇਟੀ ਦੀ ਤਾਂ ਉਹ ਸਾਰੀ ਜਿਹੜਾ ਆਪਣਾ ਹੁਣ ਰਾਤ ਦੇ ਰਾਤ ਉਹ ਜਿਹੜਾ ਸ਼ੈੱਡ ਹੈ ਉਹ ਹੋ ਗਿਆ ਤਾਂ ਥੋੜੇ ਸਮੇਂ ਤੋਂ ਜਦੋਂ ਨੂੰ ਸਟੇਜ ਲਗਣੀ ਆ। ਉਦੋਂ ਨੂੰ ਮੁਕੰਮਲ ਹੋਣਾ। ਪਾਉਂ ਸਾਡੇ ਕੋਲੇ ਮੋਟੀਆਂ ਲਿਆ ਆਏ ਨਹੀਂ ਵੀ ਭੂਤ ਵੀ ਮਾੜੀ ਜੀ ਹੋਵੇ। ਉੱਥੇ ਦਾ ਸੋੜਿਆ ਵੀ ਇੱਕ ਲਗੜੀ ਭੂਸੀ ਪਾ ਰਹੀ ਜੀਆਂ। ਮੈਂ ਇਹ ਸਾਢ ਲੈ। ਮੈਂ ਉਹ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਇੰਤਜ਼ਾਮ ਛੋੜੇ ਪੈਸਿਆਂ ਨਾਲ ਜਿਹੜੀ ਸਟੇਜ ਨੂੰ ਸਹਾਇਤਾ ਹੋ ਰਹੀ ਆ। ਜਿਹੜੇ ਸੰਤ ਮਹਾਪੁਰਸ਼ ਆਪ ਦੀ ਦਸਾਂ ਨੌ ਦੀ ਕਮਾਈ ਤੋਂ ਕੱਟ ਕੇ ਸਟੇਜ ਕੋਲੇ ਸਹਾਇਤਾ ਕਰਦੇ ਆ। ਜਾ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਆ ਰਹੀਆਂ ਨੇ ਉਹ ਹਾਜ਼ਰੀ ਲਵਾ ਰਹੀਆਂ ਐ ਆ ਉਹਨਾਂ ਦੇ ਪੈਸਾ ਦੇ ਵਿੱਚੋਂ 4 ਲੱਖ ਦਾ ਪ੍ਰੋਜੈਕਟ ਸੀ ਜਿਹੜਾ ਆਪਾਂ ਰਾਤ ਤੇ ਰਾਤ ਜਿਹੜਾ ਸੋਚ ਕੇ ਕਮੇਟੀ ਨੇ ਫੈਸਲਾ ਲੈ ਕੇ ਉਹ ਆਪਣਾ ਲੰਮਾ ਸ਼ੁਰੂ ਕਰਤਾ ਮੈਨੂੰ ਲੱਗਦਾ ਵੀ 12 ਘੰਟਿਆਂ ਦੇ ਵਿੱਚ ਇਹ ਕੰਮ ਮਿਸਤਰੀ 7 ਵਜੇ ਇਸ ਸਥਿਤੀ ਦੇ ਵਿੱਚ ਆ ਸਾਡੇ ਨਾਲੋਂ ਮਿਸਤਰੀ ਵੀ ਖੜੇ ਨੇ ਜਿਹੜੇ ਕਹਿੰਦੇ ਵਾਰੰਟੀ ਆਰ ਦੇ ਦੋਗੇ ਤਾਂ ਆਪਾਂ ਸਾਰੇ ਪਡਾਲ ਦੇ ਵਿੱਚ ਬਰਾਕੀ ਆ ਰਹੇ ਆ ਇੱਥੇ ਕੋਈ ਉਹ ਹਟਾਇਆ ਨਹੀਂ ਵੀ ਢਾਟੇ ਢੂਡਿਆ ਬਨਕੇ ਆਲਾ ਕੋਈ ਆਗੂ ਹੋਵੇ ਸਭ ਚਾਦਰਾ ਚੱਕਣ ਵਾਲੀ ਨੇ ਜਦ ਤੱਕ ਕਿ ਆਪਾਂ ਜਿਹੜਾ ਨੂੰ 12 ਵਜੇ ਨੂੰ ਸਟੇਜ ਨੂੰ ਮੁਕੰਮਲ ਕਰ ਦਾਂਗੇ ਆਹ ਲੋਕੋ ਮਾਰੋ ਹਮਲਾ ਕਿ ਆਪਾਂ ਖਨੌਰੀ ਨੂੰ ਦਿੱਲੀ ਬਣਾ ਦਈਏ ਦਿੱਲੀ ਤਾਂ ਆਪਾਂ ਨਹੀਂ ਜਾਣ ਦਿੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੀ ਐਸੇ ਧਰਤੀ ਤੋਂ ਤਾਂ ਪੂਰੀ ਦੁਨੀਆ ਨੂੰ ਦਿੱਲੀ ਦੇ ਸੇ ਜਿਹੜਾ ਪ੍ਰਧਾਨ ਮੰਤਰੀ ਮੰਨ ਨਹੀਂ ਰਿਹਾ ਤੇ ਮਜਬੂਰ ਕਰੀਏ ਜਿਵੇਂ ਤਿੰਨੇ ਕਾਨੂੰਨ ਉਹਨਾਂ ਲਾਣ ਕੀਤੇ ਸੀ ਕਿ ਥੋੜੇ ਸਮੇਂ ਦੇ ਵਿੱਚ ਐਮਐਸਬੀ ਗਰੰਟੀ ਕਾਨੂੰਨ ਦਾ ਲਾਣ ਕਰਵਾਵਾਂਗੇ ਤਾਂ ਇਸ ਲਈ ਇੰਤਜ਼ਾਮ ਸਾਰੇ ਬਣ ਚੁੱਕੇ ਨੇ ਨਾਲ ਹੀ ਇਹ ਕੱਲਾ ਛੱਡ ਨਹੀਂ ਪਿਆ ਜਿਹੜਾ ਆਪਣਾ ਮਾਹੀ ਹੋਟਲ ਹੈ ਉੱਥੇ ਆਪਣੀ ਸੰਗਤ ਵੱਲੋਂ ਜਾ ਦਾ ਆਪਣਾ ਪਿਸਾਂ ਦਾ ਟੇਡਾ ਦਾ ਜਿਹੜੇ ਲੰਗਰ ਵੀ ਲੱਗ ਚੁੱਕੇ ਨੇ ਤਾਂ ਇਸ ਕਰਕੇ ਮੈਨੂੰ ਲੱਗਦਾ ਕਿਸੇ ਕੱਲ ਦੀ ਘਾਟ ਨਹੀਂ ਸਿਰਫ ਘਾਟ ਹੈ ਤਾਂ ਹੁਣ ਅਰਜ਼ਾਈਆਂ 'ਚ ਉੱਠ ਕੇ ਆਪਦੀ ਟਰੈਕਟਰ ਵਾਲੀ ਤਿਆਰ ਕਰਕੇ ਮੋਰਚੇ ਚ ਚਾਉਂਦੀ ਆ ਅੱਜ ਉਹ ਸਿਕਿਤਾ ਦੇਖ ਰਹੇ ਆ ਅੱਜ ਪ੍ਰਧਾਨ ਨੂੰ 29 ਦਿਨ ਹੋ ਗਏ ਆ ਤਾਂ 29 ਦਿਨ ਭੁੱਖਾ ਰਹਿਣਾ ਠੰਡ ਦੇ ਵਿੱਚ ਬੈਠਣਾ ਭਰਾਵੋ ਕਿਹਦੇ ਲਈ ਆਪਣੇ ਲਈ ਬੇਨਤੀ ਆਓ ਮਾਰੋ ਹਮਲਾ ਪਿੰਡਾਂ ਦੇ ਵਿੱਚੋਂ ਟ੍ਰੈਕਟਰ ਵਾਲਿਆਂ ਲੈ ਕੇ ਮੋਰਚੇ ਨੂੰ ਆਪਾਂ ਦਿੱਲੀ ਬੁਲਾ ਕੇ ਧੰਨਵਾਦ